ਇਹਨਾਂ ਕਿਸਾਨਾਂ ਦੇ ਲਈ ਨਾ ਇੱਕ ਬਿਆਨ ਵਿਹਾਂ ਯਾਰ ਪੰਜਾਬ ਦੇ ਪਾਣੀਆਂ ਵਾਸਤੇ ਸੀ ਖੜਾਂਗੇ ਇੱਕ ਬਿਆਨ ਦਿਖਾ ਦਿਓ ਜੀ ਕੋਈ ਨਹੀਂ ਲੜ ਲਾਂਗੇ ਇਕੱਲੇ ਲੜਾਂਗੇ ਇੱਥੋਂ ਉਹਨਾਂ ਦੀ ਹੁਣ ਇੱਥੋਂ ਉਹਨਾਂ ਦੀ ਜਿੰਦਾਬਾਦ ਇੱਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ ਇਕੱਲੇ ਧਰਮੀ ਨੂੰ ਕੱਲੇ ਹਾਈਵੇ ਰੋਕਣੇ ਆਓ ਫਿਰ ਇੱਥੇ ਕੋਈ ਗੱਲ ਨਹੀਂ ਸੀ ਅਗੇ ਕੋਈ ਜ਼ਰੂਰਤ ਨਹੀਂ ਪਰ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਏ ਇਸ ਕਰਕੇ ਮੰਗ ਕਰ। ਹੋਰ ਪਾਣੀ ਕੀ ਦਾ ਵਿਚਾਰੇ ਖੇਤਾਂ ਦਾ ਵਿਚਾਰੇ। ਅਧਰਿਕ ਇੱਥੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰੱਖ ਕੇ ਜੁਗ ਜੁਗਾ ਧਰਨੇ ਦਿੰਦੇ ਹੁੰਦੇ ਸੀ ਪਾਣੀਆਂ ਦੇ ਰੱਖ ਕੇ ਹੁੰਸੀ। ਅਦੇ ਬੁੱਢੇ ਨਾਲੇ ਤੇ ਬਹਿ ਕੇ ਕਦੇ ਕਿਤੇ ਬਹਿ ਗਏ ਕਦੇ ਕਿਤੇ ਬਹਿ ਕਿਤੇ ਨਹੀਂ ਆਉ। ਕੋਈ ਨੋਟ ਚ ਮਿਲਿਆ ਕੋਈ ਤੁਮ। ਬਸ। ਬਸ ਹੁਣ ਤਾਂ ਅਫਵਾਦ ਫਰੋਂ ਦੇ ਆ ਕੰਨਾ ਬਸ ਹੁਣ ਚੱਲ ਉਹਨਾਂ ਦਾ ਵੀ ਬਲੋਡ ਹੋਊਗਾ ਪਬਲਿਕ ਕਰੋਗੀ ਮੈਂ ਨਹੀਂ ਕਹਿੰਦਾ ਹੋਰ ਲੋਕਾਂ ਨੂੰ ਪਤਾ ਲੱਗ ਜਾਊਗਾ ਕੌਣ ਕਿੱਥੇ ਖੜਾ ਹਾਂ ਵੇ ਇੱਥੇ ਸੀਨੀ ਹੈਗੇ ਨਾ ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ ਤੇ ਇੱਥੇ ਮੁਸ਼ਕਿਲ ਹੈ ਤਾ ਕਰੀ ਹਾਂਜੀ ਆਹ ਗੱਲ ਤੱਕ ਟਟੋਟੇ ਬਣਨੀ ਚਾਹੀਦੀ ਮਾਮਾ ਜੀ ਨਾਲ ਆ ਮਾਮਾ ਪਣ ਆ ਗਏ ਉਹਦੇ ਵਿੱਚ ਭੜੀ ਗਿੰਤੀ ਚਾਹੀਆ ਕੌਣ ਨੇ ਦਿੱਤਾਂ ਨੂੰ ਤੁੱਲਿਆ ਦੀ ਫਿਕਰ ਕਰਨ ਵਾਲੀ ਹੈ ਉਹ ਇੱਕ ਬਿਆਨ ਹੀ ਚਲੋ ਆ ਦੇ ਹੱਕ ਤੇ ਉਹਨੋਂ ਇੱਕ ਪਾਸੇ ਤਾਂ ਅਸੀਂ ਐਟਿਵਿਟੀ ਸੰਕਟ ਦਾ ਸਾਹਮਣਾ ਕਰਦੇ ਉਹ ਪਾਰ ਜ਼ੋਨ ਵੀ ਪੰਜਾਬ ਹੈ। ਅਬੋਹਰ ਤੋਂ ਲੈ ਕੇ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਕੋਈ ਨਾ ਕੋਈ ਡਰੋਨ, ਮਿਜ਼ਾਈਲ ਕੁਝ ਹਰ ਰੋਜ਼ ਰਾਤ ਨੂੰ ਉਹ ਅਟੈਕ ਕਰਦੇ। ਅਸੀਂ ਪੁਲਿਸ ਨੂੰ ਤੇ ਆਰਮੀ ਨੂੰ ਉੱਥੇ ਭੇਜਦੇ ਹਾਂ। ਆਰਮੀ ਦਾ ਸਹਾਇਤਾ ਕਰਦੇ। ਤੇ ਦੂਜੇ ਪਾਸੇ ਆਹ ਜਿਹੜਾ ਸਾਨੂੰ ਮੜਿਆ ਹੋਇਆ ਜਿਹੜਾ ਸਨ ਇਹ ਤੜਕੀ ਇਹ ਆ ਜਾਂਦੇ ਆ। ਕੁਝ ਸਾਡੇ 6:30 ਵਜੇ ਆ ਕੇ ਤੇ ਰਾਤ 8:00 ਵਜੇ ਆ ਕੇ ਅਸੀਂ ਉਹ ਡੀਟ ਖੋਲਣਗੇ ਖੋਲ ਜਦ ਕਿ ਹਾਈ ਕੋਰਟ ਨੇ ਖਾਈ ਤਰੀਕ ਦੇਤੀ ਸਾਰੇ ਲੀਗਲੀ ਅਸੀਂ ਸਾਖ ਪੱਤਰੀ ਚੱਕਨੇ ਆ ਪਰ ਪਤਾ ਨਹੀਂ ਕਿਉਂ ਜਿੱਤ ਫੜੀ ਹੋਈ ਹੈ ਕਿ ਆ ਪਾਣੀ ਇਥੋਂ ਲੈਣੇ ਨੇ ਤੇ ਜੇ ਉਹ ਜਿੱਤੀ ਨੇ ਤਾਂ ਜਿੱਤ ਪੰਜਾਬੀਆਂ ਦੀ ਵੀ ਮੰਨੀ ਹੋਈ ਤੇਜੀ ਵਾਰ ਮੈਨੂੰ ਕਿਉਂ ਆਉਣਾ ਪੈ ਗਿਆ ਤੇਜੀ ਵਾਰ ਉਨਸਕੇ ਕੀ ਕਿਹੜੀ ਲੜਾਈ ਲੜੀਏ ਮੈਨੂੰ ਸਮਝਿਆ ਉਧਰ ਲੜਾਈ ਲੜੀ ਜਾਂ ਲੜੀ ਫਿਰ ਕਹਿੰਦੇ ਜੀ ਹਾਈ ਕੋਰਟ ਦਾ ਕਿਹੜਾ ਹਾਈ ਕੋਰਟ ਦਾ ਆਡਰ ਕਰਾ ਸਕਦੇ ਹੋ ਕਿੱਥੇ ਲਿਖਾਇਆ ਹਾਈ ਕੋਰਟ ਨੇ ਪਾਣੀ ਦੇ ਤੱਕ Rajasthan ਨੇ ਕੱਲ ਆਰਮੀ ਦੀ ਕੋਸ਼ਿਸ਼ ਕੀਤੀ ਕਿ Rajasthan ਚ ਆਰਮੀ ਕਾਫੀ ਫੌਜ ਲਾਤੀ ਕਿਹਨੇ ਵੀ ਉਥੇ ਪੀਣ ਵਾਲੇ ਪਾਣੀ ਦੀ ਘਾਟ ਅਸੀਂ ਰਾਤੋਂ ਰਾਤ ਉਹਨੂੰ ਸੀ ਆਪਰੇਸ ਚ ਪਾਣੀ ਦੇ ਦਿੱਤਾ ਆਰਮੀ ਵਾਸਤੇ ਖੂਨ ਵੀ ਆਜਾ ਪਾਣੀ ਦੀ ਐਸੇ ਪਰ ਆ ਨਿਆ ਜਿਹੜਾ ਟੱਕਰ ਕਰਦੇ ਆ ਅਸੀਂ ਆਪਣੇ ਹਿੱਸੇ ਤੋਂ ਦਿੱਤਾ ਹੈਰੀ ਕੇ ਪਤਨ ਆਰਮੀ ਵਾਸਤੇ ਅਸੀਂ ਲਿਖ ਵੀ ਦਿੱਤਾ ਕਿ ਆਰਮੀ ਵਾਸਤੇ ਪਾਣੀ ਪੀਣ ਦਾ ਪਰ ਆ ਅੱਜ ਅਸੀਂ ਏਡਾ ਵੱਡਾ ਸੰਕਟ ਪੰਜਾਬ ਪੁਲਿਸ ਸਾਡੇ ਵਲੰਟੀਅਰ ਸਾਡੇ ਸਿਵਲ ਡਿਫੈਂਸ ਸਾਡੇ ਐਨਸੀਸੀ ਐਨਐਸਐਸ ਨਹਿਰੂ ਯੁਵਾ ਕੇਂਦਰ ਦੇ ਸਾਡੇ ਵਲੰਟੀਅਰ ਸਾਰੇ ਉਹ ਇੱਕ ਪਾਸੇ ਲੜੇ ਸਾਡਾ 3 ਕਰੋੜ ਬੰਦਾ ਇੱਕ ਪਾਸੇ ਖੜਾ ਹੈ ਇਹ ਬੀਬੀਐਮਬੀ ਵਾਲੇ ਰੋਜ਼ ਉਹਦੇ ਚੱਕੇ ਹੋਏ ਬੀਜਪੀ ਦੇ ਤੜਕੇ ਇੱਥੇ ਆ ਜਾਂਦੇ। ਤਸੂ ਕਿੱਥੇ ਕਿੱਥੇ ਪੈਰਾਂ ਦੇ ਮਨੂਆ। 78 ਹੋਰੀ ਉੱਪਰੋਂ ਕਿੱਜਾ ਸਵਾਲ ਬਣਾਈ ਬੈਠੇ ਨੇ। ਪਤਾ ਨਹੀਂ ਅੱਠ ਦਿਨਾਂ ਚ ਕਿਹੜੀ ਖੇਤੀ ਕਰਨਗੇ ਜਿਹੜੀ ਅੱਠ ਦਿਨਾਂ ਚ ਮੱਤ ਜੂਗਾ ਤੇ ਹੁਣ ਪੈਪੀ ਪਾਣੀ ਮਿਲ ਜੂਗਾ ਉਹਨਾਂ ਨੂੰ। ਇਸ ਮੌਕੇ ਟਕ ਟਕਟੇ ਨਾ ਕਰਨ। ਕਿ ਪੰਜਾਬ ਦਾ ਧਿਆਨ ਕਿਤੇ ਹੋਰ ਲੈ ਰਹੇ ਨੇ। ਪਰ ਇਹ ਵੀ ਸਾਡੀ ਲੜਾਈ ਹੈ ਜੇ ਸਾਡੀ ਉਹ ਲੜਾਈ ਹੈ ਨਾ ਤਾਂ ਇਹ ਵੀ ਸਾਡੀ ਲੜਾਈ ਪਾਣੀ ਦੀ ਕਿ ਤੱਕ ਸਾਡੀ ਹੋਣੀ। ਤੁਹਾਡਾ ਧੰਨਵਾਦ ਤੁਸੀਂ ਆ ਜਾਂਦੇ ਹੋ। ਤੁਸੀਂ ਚੁੱਕਣਦੇ ਹੋ। ਤੋਂ ਮੁੜ ਜਾਂਦੇ ਨੇ। ਕਿਸੇ ਪਾਸੇ ਵੀ ਸਹੀ ਨਹੀਂ ਕੋਈ ਆਰਡਰ ਨਹੀਂ ਹੈਗਾ ਜੀ ਹਾਈ ਕੋਰਟ ਦਾ। ਦਿਖਾ ਦਿਓ। ਨਾ ਜੀ ਉਹ 2 ਤਰੀਕ ਨੂੰ ਅਸੀਂ ਐ ਕਿਹਾ ਸੀ ਜੀ 5 ਤਰੀਕ ਨੂੰ ਅਸੀਂ ਐ ਕਿਹਾ ਸੀ ਥੇਰੀਆਂ ਬੁਲ ਮੀਡੀਆ ਦਿੱਤੀਆਂ। ਪੰਜਾਬ ਤੋਂ ਬਿਨਾਂ ਕਿਵੇਂ ਮੀਟਿੰਗਾਂ ਕਰ ਲਵਾਂਗੇ। ਤੋ ਬੀਬੀ ਐਮ ਵੀ ਦੀਆਂ ਕਟਿਆ ਹਰਕਤ ਜਿਹੜੀਆਂ ਐ ਬੰਦ ਹੋਣੀ ਚਾਹੀਦੀ ਐ ਤੇ ਅਸੀਂ ਹਾਈ ਲੈਵਲ ਤੇ ਵੀ ਇਹਨਾਂ ਨਾਲ ਗੱਲ ਕਰ ਰਹੇ ਹਾਂ ਇਹ ਕਿਰਪਾ ਕਰਕੇ ਉੱਥੇ ਕੋਈ ਹੁਣ ਆ ਜਿਹੜਾ ਜ਼ੋਨ ਐ ਸੈਂਸਿਟਿਵ ਜ਼ੋਨ ਐ ਇੱਥੇ ਪਵੇ ਬਲੈਕਆਊਟ ਵੇਲੇ ਇੱਥੇ ਇੱਕ ਬੰਦਾ ਵੀ ਨਹੀਂ ਚਾਹੀਦਾ ਕਿਉਂਕਿ ਟਾਰਗੇਟ ਤੇ ਐ ਸਾਰੇ ਬੰਦੇ ਸਾਪੁਰ ਕੰਡੀ ਵੀ ਅੱਜ ਡਰੋਨ ਦੇਖੇ ਗਏ ਨੇ ਅੰਜੀਸਾ ਕੱਡੇ ਉੱਤੇ ਡਰੋਨ ਖੁੱਲ੍ਹ ਕੰਦੇ ਸੀ ਤੇ ਸਾਨੂੰ ਤੁਸੀਂ ਇੱਥੇ ਪਠਾਰ ਕੇ ਤੁਹਾਡੀਆਂ ਕਰਤੂਤਾ ਕਰਕੇ ਅਸੀਂ ਇੱਥੇ ਜੇ ਕੱਲ ਨੂੰ ਕੋਈ ਐਪਨ ਹੋਵੇ ਕੌਣ ਜਮਿਵਾਰ ਹੋਗਾ ਤੇ ਬੀਜਪੀ ਬੀਬੀਐਮ ਦੀ ਕਦੇ ਚੇਅਰਮੈਨ ਭੇਜਤਾ ਕਦੇ ਕੋਈ ਭੇਜਤਾ ਕਦੇ ਕੋਈ ਭੇਜਤਾ ਨਹੀਂ ਚੱਲੂਗਾ ਤੇ ਕੋਈ ਨਹੀਂ ਮੈਨੂੰ ਤੁਹਾਡੇ ਤੇ ਯਕੀਨ ਆ ਤੁਸੀਂ ਆ ਕੇ ਉੱਤੇ ਤਾਂ ਮੈਂ ਉਪਰੋਂ ਵੀ ਪੁਲਿਸ ਵੀ ਪੁਲਿਸ ਨੂੰ ਪੁਲਿਸ ਨੂੰ ਕਿ ਡਰਾਉਣ ਲੱਗ ਜਾਂਦੇ ਇਹਨਾਂ ਨੂੰ ਚੱਕੋ ਇਹਨਾਂ ਤੇ ਪਰਚੀ ਪਾਓ ਕੀ ਗਲਤੀ ਆਸੀ ਆਪਦੇ ਬੱਚੋ ਆਖਦੇ ਆਪਦੇ ਬਜ਼ੁਰਗਾਂ ਦੇ ਆਪਦੇ ਚਾਚੇ ਤਾਏ ਕਿਉਂ ਬਰਚ ਪਈਏ ਵੀ ਕੀ ਕੀ ਗਲਤ ਕਰਤਾ ਪਾਣੀ ਦੀ ਰੱਖਿਆ ਇਹਨੇ ਤੁਸੀਂ ਕਾਗਜ ਲੈ ਆਓ ਮੈਂ ਮੰਨ ਜੂਗਾ ਤੁਹਾਨੂੰ ਵੀ ਆਹ ਕਾਗਜਾ ਜੇ ਇਨ ਤਰੀਕ ਤੱਕ ਪਾਣੀ ਕੱਟੋ ਅਰੇ ਲੋ ਉੱਥੇ ਲੋ ਹਾਂ ਚਾਹ ਫੜਦੇ ਨੇ ਉੱਥੋਂ ਕੋਲਾਂ ਨਹੀਂ ਕਰਤਾ ਸਵੇਰਿਆ ਜੁੱਤ ਤੇ ਉੱਥੋਂ ਫੜਦੇ ਨੇ ਜਿਦੋਂ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਪਤੰਦਰ ਬੈਠ ਗਿਆ ਮੂਰੇ ਵੇ ਨਹੀਂ ਵੜ ਦਿੰਦੇ ਸਾਨੂੰ ਕਿਉਂ بار بار ਤਾਂ ਕਰਦੇ ਹੋ ਕਿਉਂ ਸਾਡੇ ਸਰਪ੍ਰਦਨ ਕਹ ਲੈਣੇ ਹੋ ਤੁਸੀਂ ਬਹੁਤ ਗਲਤ ਕਰ ਬਹੁਤ ਜ਼ਿਆਦਾ ਗਲਤ ਨਿੰਦਰੀਓ ਕਰ ਲੈ ਅਸੀਂ ਕਿਸਾਨਾਂ ਦੇ ਹੱਕ ਚ ਕਿਸਾਨਾਂ ਦਾ ਪਾਣੀ ਦੁਕਾਣ ਨੂੰ ਕਰ ਹੁਣ ਪੁੱਛੋ ਕਿ ਤੇਰੇ ਕਿਸਾਨ ਕਿਸਾਨ ਕੀ ਨਹੀਂ ਲੱਗ ਇੱਕ ਬਿਆਨ ਵੀ ਦਿੱਤਾ ਹੈ ਇੱਕ ਬਿਆਨ ਵਿਹਾਂ ਯਾਰ ਪੰਜਾਬ ਪੰਜਾਬ ਦੇ ਪਾਣੀਆਂ ਵਾਸਤੇ ਅਸੀਂ ਖੜਾ ਹਾਂ ਇੱਕ ਬਿਆਨ ਦਿਖਾ ਦਿਓ ਜੀ ਕੋਈ ਨਹੀਂ ਲੜ ਲਾਂਗੇ ਇਕੱਲੇ ਲੜ ਲਾਂਗੇ ਇੱਥੋਂ ਉਹਨਾਂ ਦੀ ਹੁਣ ਇੱਥੋਂ ਉਹਨਾਂ ਦੀ ਜਿੰਦਾਬਾਦ ਇੱਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ ਕੱਲੇ ਧਰਮੀ ਨੂੰ ਕੱਲੇ ਹਾਈਵੇ ਰੋਕਣੇ ਆਓ ਫਿਰ ਇੱਥੇ ਕੋਈ ਗੱਲ ਨਹੀਂ ਅਸੀਂ ਹੈਗੇ ਉਹ ਜ਼ਰੂਰ ਤੇ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਏ ਇਸ ਗੱਲ ਦੀ ਮੰਗ ਕਰ ਪਰ ਪਾਣੀ ਕੀ ਦਾ ਵਿਚਾਰੇ ਖੇਤਾਂ ਦਾ ਵੀ ਵਿਚਾਰੇ ਅਧਰ ਕਿਥੇ ਨੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰੱਖੇ ਜੁਗ ਜਗ੍ਹਾ ਧਰਨੇ ਦਿੰਦੇ ਹੁੰਦੇ ਸੀ ਪਾਣੀਆਂ ਦੇ ਰੱਖਿਆ ਸੀ ਅਧਰ ਬੁੱਡੇ ਨਾਲੇ ਤੇ ਬੈਠੇ ਕਦੇ ਕਿਤੇ ਬੈਠੇ ਕਦੇ ਕਿਤੇ ਬੈਹ ਕਿਤਨੇ ਹੋ ਕੋਈ ਨੋ ਚ ਮਿਲਿਆ ਕੋਈ ਤਮ ਬਸ ਬਸ ਹੁਣ ਤਾਂ ਅਗਦਾ ਚਰਾਉਂਦੇ ਆ ਕੰਨਾ ਬਸ ਉਹਨਾਂ ਦਾ ਵੀ ਬਰੋਧ ਹੁੰਦਾ ਪਬਲਿਕ ਕਰੋ ਕਿ ਮੈਂ ਨਹੀਂ ਕਹਣਾ ਕੋਈ ਲੋਕਾਂ ਨੂੰ ਪਤਾ ਲੱਗ ਜੂਗਾ ਕੌਣ ਕਿੱਥੇ ਖੜਾ ਹੋ। ਵਾਹ ਤੇ ਸੀਨੀ ਹੈਗੇ ਨਾ। ਇਹ ਗੱਲ। ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ। ਇੱਥੇ ਉਹ ਮੁਸ਼ਕਿਲ ਹੈ ਤਾ ਤੋ ਕਰਨੀ। ਵਿੰਡੋਟਾ ਕਰਦੇ ਕਾਰਨ ਜੀ ਬੋੜੀ ਕਰਨ ਦੇ ਉੱਤੇ। ਹਾਂਜੀ। ਵਾਹ ਆਹ ਗੱਲ ਤੱਕ ਟਟ-ਟਟ ਹੈ। ਬਣਨੀ ਚਾਹੀਦੀ। ਮਾਮਾ ਚਾਹਨਾ ਆ ਮਾਮਾ ਕਣਾ ਆ ਗਿਆ ਉਹ ਦਿਨ ਭੜ ਗਿੰਦੇ ਚਾਹਾਂ ਕੋਣ ਨੇ ਕੱਪਟਾਨੀ ਸੁਲਿਆਂ ਦੀ ਚਿਤ ਕਰਨ ਵਾਲੀ ਐ ਉਹ ਇੱਕ ਬਿਆਨ ਹੀ ਚਲੋ ਆ ਦੇ ਹੱਕ ਤੇ ਨੋ ਇਹ ਤਾਂ ਕੋਈ ਹੋਰ ਲੜਾਈ ਸਹਰਾ ਦੇਾਂਗੇ ਥੋਕੇ ਐ ਚਲੋ ਆਈ ਆਈ ਹੋਏ ਤੇ ਦਣਾਂ ਨੇ ਕੋਈ ਗੱਲ ਨਹੀਂ ਸਰਜੋਤ ਪੈਂਚ ਇੱਥੇ ਖੜੇ ਆ ਸਾਡੀ ਪਾਰਟੀ ਦੇ ਸੀਨੀਅਰ ਅਹੁਦੇਦਾਰ ਖੜੇ ਆ মিডিਆ ਹੈਗਾ ਸੂਰੀ ਸੈਕਮੈਂਟ ਵਿੱਚ ਕੋਈ ਕਿਸੇ ਕਿਸਮ ਦੀ ਕਾਟ ਨਹੀਂ ਹੋਣ ਦੇਵਾਂਗੇ ਇਹ ਤਾਂ ਧਰਤੀ ਉਹ ਜਿੱਥੇ ਜਿਹੜੀ ਮਤਲਬ ਲੱਖਾਂ ਲੋਕਾਂ ਨੂੰ ਲੰਗਰ ਛਕਾਉਣ ਵਾਲੀ ਧਰਤੀ ਹੈ ਤੇ ਕੋਣ ਕੰਮ ਕਰੇ ਹੂੰ ਉਹਦੇ ਨਾਲ ਮੈਂ ਹੁਣ ਬਟਾ মিডিਆ ਨੂੰ ਸੰਬੋਧਨ ਕਰਕੇ ਅੱਗੇ ਵੱਲ ਮੈਂ ਇਹ ਅਪਨਾ ਗੱਲ ਕਰਦਾ ਮੈਂ ਕਿਉਂ ਬਾਕੀ ਰਹੂੰਗਾ ਮੈਂ ਪਤਾ ਕਰਦਾ ਕਿ ਤੇ ਦਵਾਰੇ ਨਾਲ ਇੱਧਰੋਂ ਗੱਡੀਆਂ ਚ ਰੰਦੇ ਨੂੰ ਮੈਂ ਚਲਾ ਜਾਣਾ ਫੇਰ ਆ ਜਾਣਾ ਪਹਿਲਾਂ ਪਤਾ ਕਰ ਲੈਂਦੇ ਨੇ ਹੈ ਤਾਂ ਨਹੀਂ ਉੱਥੇ ਅੱਛਾ ਇੱਧਰੋਂ ਤਰਾ ਚੱਲੀਏ ਨਾ ਹੋਰ ਕੀ ਕਰੀਏ ਇਹਨਾਂ ਦੀ ਵੀ ਵੀ ਆਪਣੀਆਂ ਸਾਰੀ ਆਹ ਤੇ ਇੰਨੀ ਕਿੰਨੀ ਜਗ੍ਹਾ ਮੱਲੀ ਹੋਈ ਇਹਨਾਂ ਨੇ ਸਾਰੀ ਆਪਣੀ ਹੀ ਹੈ ਹਾਂ ਆ ਮੈਨੂੰ ਪਤਾ ਹੈ ਪਤਾ ਹੀ ਹੋ ਮੈਨੂੰ ਹੈ ਮੈਂ ਅੱਜ ਕਿਤੇ ਵੋਟ ਜਾਣਾ ਸੀ ਤਾਂ ਮੈਂ ਕੀ ਕਰਾਂ ਕੋਈ ਗੱਲ ਨਹੀਂ ਤੁਹਾਡੇ ਹੌਸਲੇ ਦੀ ਮਤਾ ਦੇਣਾ ਪ੍ਰਸ਼ੰਸਾ ਕਰਦਾ ਦੂਰ ਦਾ ਨਾਅਰਾ ਲਾ ਦੇ ਇਨਕਲਾਬ ਜਿੰਦਾਬਾਦ